Cheema Y ਦੇ ਗਾਣੇ ਦੀ ਇੱਕ ਲਾਈਨ ਤਾਂ ਤੁਸੀਂ ਸੁਣੀ ਹੀ ਹੋਵੇਗੀ।
ਹੱਥ ਪੈਂਦਾ ਨਹੀਂ ਉਹ ਬੜੀ ਵਾਰੀ ਸੋਚਿਆ ਕੁੜੇ, ਇੱਕ ਲੁੱਟਣਾ ਆ ਬੈਂਕ ਮੈਂ ਸਕੋਸ਼ੀਆ ਕੁੜੇ।
ਲੋਕੀ ਵੀ ਕਹਿ ਰਹੇ ਨੇ ਚੀਮਾ ਬਾਈ ਪਤਾ ਨਹੀਂ ਕੀ ਖਾ ਕੇ ਲਿਖਦਾ ਆ, ਜਿਹੜੀ ਗੱਲ ਆਪਣੇ ਗਾਣੇ ਦੇ ਵਿੱਚ ਲਿਖਦਾ ਆ ਉਹ ਸੱਚ ਹੋ ਜਾਂਦੀ ਆ। ਪਹਿਲਾਂ ਅਮਰੀਕਾ 'ਚ ਟਰੰਪ ਨੇ ਡਿਪੋਰਟ ਕਰਤੇ ਤੇ ਹੁਣ ਦੋਸਤੋ ਲੋਕੀ ਮਜ਼ਾਕ ਮਜ਼ਾਕ ਦੇ ਵਿੱਚ ਇਸ ਗੱਲ ਨੂੰ ਵੀ ਚੀਮੇ ਬਾਈ ਨਾਲ ਜੋੜਨ ਲੱਗ ਪਏ ਨੇ। ਗੱਲ ਹੀ ਮਿੱਤਰੋ ਕੁਝ ਇਦਾਂ ਦੀ ਆ, ਕੈਨੇਡਾ ਦੇ ਵਿੱਚ ਚੋਰਾਂ ਨੇ ScotiaBank ਹੀ ਲੁੱਟ ਲਿਆ। ਜੀ ਹਾਂ ਦੋਸਤੋ, ਜੇਸੀਬੀ ਲੈ ਕੇ ਆਏ ਚੋਰ ਅਤੇ ਏਟੀਐਮ ਮਸ਼ੀਨਾਂ ਹੀ ਪੱਟ ਕੇ ਲੈ ਗਏ। ਤੇ ਆਪਣੇ ਪੰਜਾਬੀਆਂ ਨੇ ਕਮੈਂਟ ਸੈਕਸ਼ਨ ਦੇ ਵਿੱਚ ਪੂਰੀ ਹਨੇਰੀ ਲਿਆਈ ਹੋਈ ਆ। ਇੱਕ ਬਾਈ ਕਹਿੰਦਾ ਚੀਮਾ ਜੀ ਇੱਕ Song Modi ਤੇ ਵੀ ਹੋ ਜਾਵੇ ਫੇਰ। ਚੀਮੇ ਦੀ ਜ਼ਬਾਨ ਹੀ ਕਾਲੀ ਹੈ। ਚੀਮਾ ਬਾਈ ਭਵਿੱਖਬਾਣੀ ਵਾਲਾ ਬਾਬਾ। ਚੀਮਾ ਜੋ ਕੁਝ ਵੀ ਲਿਖ ਰਿਹਾ ਉਹ ਸੱਚ ਹੁੰਦਾ ਜਾ ਰਿਹਾ ਹੈ। ਚੀਮਾ ਬੀ ਲਾਈਕ ਕਿਸੇ ਹੋਰ ਤੇ ਨਹੀਂ ਜਾਣਾ ਸ਼ੱਕ ਮੇਰੇ ਉੱਤੇ ਜਾਵੇਗਾ। ਲੋਕੀ ਵੀ ਦੋਸਤੋ ਹਾਸਾ ਮਜ਼ਾਕ ਸਿਰਾ ਕਰਾ ਕੇ ਰੱਖਦੇ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਹਰ ਇੱਕ ਦੇ ਕੋਲ। ਧੰਨਵਾਦ।